ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਕਾਕ ਭਸੁੰਡ ਦੇ ਟਿਕਾਣੇ ਤੋਂ ਚੱਲ ਕੇ ਅਲਲਾ ਚੀਨ ਪੰਛੀਆਂ ਦੇ ਦੇਸ਼ ਚਲੇ ਗਏ। ਇਹਨਾਂ ਪੰਛੀਆਂ ਦੀਆਂ ਵੱਡੀਆਂ ਵੱਡੀਆਂ ਦੇਹਾਂ ਸਨ ਜੋ ਹਾਥੀਆਂ ਨੂੰ ਆਪਣੀ ਚੁੰਝ ਵਿੱਚ ਚੁੱਕ ਕੇ ਉੱਡ ਜਾਂਦੇ ਸਨ। ਉੱਥੇ ਹੀ ਭਗਤ ਪ੍ਰਹਿਲਾਦ ਦਾ ਨਿਵਾਸ ਸੀ, ਜੋ ਅੱਖਾਂ ਬੰਦ ਕਰਕੇ ਸਮਾਧੀ ਲਾ ਕੇ ਬੈਠਾ ਹੋਇਆ ਸੀ। ਗੁਰੂ ਜੀ ਜਦ ਉਸ ਦੇ ਪਾਸ ਖੜ੍ਹੇ ਹੋ ਕੇ ਉੱਚੀ ਆਵਾਜ਼ ਨਾਲ ਕਰਤਾਰ ਕਰਤਾਰ ਕਿਹਾ ਤਾਂ ਪ੍ਰਹਿਲਾਦ ਦੀ ਭਗਤ ਦੀ ਸਮਾਧੀ ਖੁੱਲ੍ਹ ਗਈ। ਗੁਰੂ ਜੀ ਨੂੰ ਵੇਖ ਕੇ ਉਸਨੇ ਪੁੱਛਿਆ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਇਸ ਸਥਾਨ ਤੇ ਤੁਹਾਨੂੰ ਕਿਸ ਨੇ ਲਿਆਂਦਾ? ਇੱਥੇ ਕਿਸੇ ਪੁਰਸ਼ ਦੀ ਪਹੁੰਚ ਨਹੀਂ, ਅੱਗੇ ਕਿਤੇ ਜਾਣ ਦੀ ਇੱਛਾ ਹੈ? ਪ੍ਰਸ਼ਨ ਸੁਣ ਕੇ ਗੁਰੂ ਜੀ ਬੋਲੇ, ਭਗਤ ਜੀ, ਤੁਸਾਂ ਜੋ ਬੜੀ ਸ਼ਰਧਾ ਨਾਲ ਨਾਮ ਸਿਮਰਿਆ ਹੈ, ਜਿਸ ਨੇ ਤੁਹਾਡੀ ਰੱਖਿਆ ਕਰਕੇ ਤੁਹਾਡੇ ਦੋਖੀਆਂ ਨੂੰ ਮਾਰ ਕੇ ਨਾਸ ਕੀਤਾ, ਅਸੀਂ ਵੀ ਉਸ ਦੇ ਹੀ ਉਪਾਸ਼ਕ ਹਾਂ ਤੇ ਉਸ ਦੀ ਸ਼ਕਤੀ ਕਰਕੇ ਹੀ ਇੱਥੇ ਤੁਹਾਡੇ ਦਰਸ਼ਨਾਂ ਦੀ ਚਾਹ ਕਰਕੇ ਆਏ ਹਾਂ। ਪ੍ਰਹਿਲਾਦ ਨੇ ਕਿਹਾ, ਕਿਹੜਾ ਭਾਂਡਾ ਧੋ ਕੇ ਸਾਫ਼ ਕੀਤਾ ਹੈ, ਕਿਹੜਾ ਉਸ ਵਿੱਚ ਦੁੱਧ ਚੋ ਕੇ ਪਾਇਆ ਹੈ, ਕਿਸ ਤਰ੍ਹਾਂ ਤੱਤਾ ਕੀਤਾ ਹੈ, ਉਸ ਵਿੱਚ ਜਾਗ ਕਿਹੜੀ ਲਾਈ ਹੈ, ਕਿਸ ਥਾਂ ਤੇ ਰੱਖ ਕੇ ਦੁੱਧ ਜਮਾਇਆ, ਫਿਰ ਕਿਸ ਤਰ੍ਹਾਂ ਰਿੜਕ ਕੇ ਮੱਖਣ ਕੱਢਿਆ ਹੈ, ਫਿਰ ਉਸ ਮੱਖਣ ਨੂੰ ਕਿਸ ਤਰ੍ਹਾਂ ਛਕਿਆ ਹੈ, ਸਾਰੀ ਗੱਲ ਵਿਚਾਰ ਮੈਨੂੰ ਦੱਸੋ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਸਰੀਰ ਭਾਂਡੇ ਨੂੰ ਧੋ ਕੇ ਖਿਮਾ ਰੂਪੀ ਗਊ ਦਾ ਸੰਤੋਖ ਰੂਪੀ ਦੁੱਧ ਚੋ ਕੇ ਸਰੀਰ ਨੂੰ ਸਾਧਨ ਕਰਨ ਦਾ ਚੁੱਲ੍ਹਾ ਬਣਾਇਆ, ਉਸ ਵਿੱਚ ਗੁਰ ਉਪਦੇਸ਼ ਰੂਪੀ ਜਾਗ ਪਾਈ, ਸਤ ਸੰਗਤ ਰੂਪੀ ਸ੍ਰੇਸ਼ਟ ਸਥਾਨ ਤੇ ਰੱਖ ਕੇ ਜਮਾਇਆ, ਮਨ ਦੇ ਵਿਚਾਰਾਂ ਦੀ ਮਧਾਣੀ ਨਾਲ ਆਪਾ ਤਿਆਗ ਨਾਲ ਰਿੜਕਿਆ, ਭਾਣਾ ਮੰਨਣ ਦੇ ਸਵਾਦ ਨਾਲ ਛਕਿਆ ਤੇ ਗੁਰੂ ਜੀ ਦੀ ਕਿਰਪਾ ਕਰਕੇ ਤ੍ਰਿਪਤ ਹੋਏ ਹਾਂ। ਭਗਤ ਪ੍ਰਹਿਲਾਦ ਨੇ ਬਚਨ ਸੁਣ ਕੇ ਦੋਵੇਂ ਹੱਥ ਜੋੜ ਕੇ ਆਪ ਜੀ ਨਮਸਕਾਰ ਕੀਤੀ। ਗੁਰੂ ਜੀ ਨੇ ਵੀ ਉਸ ਦਾ ਪ੍ਰੇਮ ਵੇਖ ਕੇ ਉਸ ਨੂੰ ਨਮਸਕਾਰ ਕੀਤੀ। ਪ੍ਰਹਿਲਾਦ ਭਗਤ ਨੇ ਕਿਹਾ, ਤੁਸੀਂ ਜਗਤ ਉਧਾਰਨ ਵਾਸਤੇ ਪੂਰਨ ਅਵਤਾਰ ਹੋ। ਜਿਸ ਤਰ੍ਹਾਂ ਨਰਸਿੰਘ ਅਵਤਾਰ ਮੇਰੀ ਰੱਖਿਆ ਵਾਸਤੇ ਹੋਏ ਹਨ, ਮੈਂ ਉਸੇ ਤਰ੍ਹਾਂ ਹੀ। ਪ੍ਰਹਿਲਾਦ ਨੇ ਕਿਹਾ ਕਿ ਪਹਿਲਾਂ ਇੱਕ ਸਮੇਂ ਜਗਤ ਦੇ ਸੁਆਮੀ ਨੇ ਬਰਾਹ ਦਾ ਅਵਤਾਰ ਧਾਰਨ ਕੀਤਾ ਸੀ। ਮੇਰੇ ਪਿਤਾ ਦਾ ਭਾਈ ਪ੍ਰਿਥਵੀ ਨੂੰ ਲੈ ਕੇ ਹੇਠਾਂ ਰਸਾਤਲ ਵਿੱਚ ਲੈ ਗਿਆ। ਉਸਨੇ ਮੇਰੇ ਚਾਚੇ ਅਤੇ ਹਰਨਾਕਸ ਨੂੰ ਮਾਰ ਕੇ ਬਰਾਹ ਅਵਤਾਰ ਨੇ ਪ੍ਰਿਥਵੀ ਨੂੰ ਜਗਤ ਦੇ ਵਰਤਣ ਵਾਸਤੇ ਉੱਪਰ ਲੈ ਆਂਦਾ। ਉਸ ਮੇਰੇ ਚਾਚੇ ਦਾ ਮਰਨਾ ਸੁਣ ਕੇ ਮੇਰੇ ਪਿਤਾ ਨੇ ਆਪਣੇ ਨੌਕਰਾਂ ਨੂੰ ਬੜੇ ਕ੍ਰੋਧ ਨਾਲ ਕਿਹਾ ਕਿ ਜਿਹੜੇ ਬ੍ਰਾਹਮਣਾਂ ਤੇ ਦੇਵਤਿਆਂ ਵਾਸਤੇ ਮੇਰੇ ਭਾਈ ਨੂੰ ਛਲ ਨਾਲ ਸੂਰ ਦਾ ਸਰੀਰ ਧਾਰਨ ਕਰਕੇ ਮਾਰਿਆ ਹੈ, ਉਸ ਵਿਸ਼ਨੂੰ ਤੋਂ ਮੈਂ ਆਪਣੇ ਭਾਈ ਦਾ ਬਦਲਾ ਲੈ ਕੇ ਹੀ ਛੱਡਾਂਗਾ। ਤੁਸੀਂ ਸਾਰੇ ਦੇਸ਼ ਵਿੱਚ ਫਿਰ ਕੇ ਜਿੱਥੇ ਵੀ ਬ੍ਰਾਹਮਣ, ਗਊ ਤੇ ਵਿਸ਼ਨੂੰ ਦੇ ਉਪਾਸ਼ਕ ਸਾਧੂ ਨੂੰ ਵੇਖੋ, ਸਭ ਨੂੰ ਮਾਰ ਦਿਓ।
ਰਾਜੇ ਦਾ ਹੁਕਮ ਸੁਣ ਕੇ ਵੱਡੇ ਵੱਡੇ ਭਿਆਨਕ ਦੈਂਤ, ਦ્વੈਸਿਰ, ਤੀਨ ਨੈਣ, ਇਲਵਲ ਅਤੇ ਵਿਪਰਚਿਤ ਆਦਿ ਜਗਤ ਵਿੱਚ ਦੌੜ ਗਏ। ਜਿੱਥੇ ਜਿੱਥੇ ਮੁਨੀ, ਬ੍ਰਾਹਮਣ ਆਦਿ ਰਹਿੰਦੇ ਸਨ, ਉਹਨਾਂ ਨੂੰ ਮਾਰ ਕੇ ਉਹਨਾਂ ਦੇ ਸਥਾਨਾਂ ਨੂੰ ਅੱਗਾਂ ਲਾ ਕੇ ਸਾੜ ਦਿੰਦੇ, ਮੰਦਰਾਂ ਨੂੰ ਢਾਹ ਕੇ ਮਿੱਟੀ ਕਰ ਦਿੰਦੇ। ਜੱਗ ਹੋਮ ਕਰਨੇ ਸਭ ਬੰਦ ਕਰ ਦਿੱਤੇ। ਇਸ ਤਰ੍ਹਾਂ ਦੇ ਘੋਰ ਅਨਰਥਾਂ ਕਰਕੇ ਸਾਰੀ ਪਰਜਾ ਵਿਆਕੁਲ ਹੋ ਗਈ। ਸੁਰਗਾਂ ਵਿੱਚੋਂ ਦੇਵਤੇ ਪ੍ਰਿਥਵੀ ਉੱਤੇ ਹੋਰ ਰੂਪ ਧਾਰ ਕੇ ਰਹਿਣ ਲੱਗੇ। ਹੋਮ, ਜਗ, ਪੂਜਾ ਬੰਦ ਹੋ ਗਏ। ਜਗਤ ਵਿੱਚ ਐਸੀ ਭਿਆਨਕ ਦਸ਼ਾ ਪੈਦਾ ਹੋਈ। ਮੇਰਾ ਪਿਤਾ ਹਿਰਨਕਸ਼ਪ ਤਪ ਤੇ ਬਲ ਕਰਕੇ ਤਿੰਨਾਂ ਲੋਕਾਂ ਨੂੰ ਜਿੱਤਣ ਦਾ ਸੰਕਲਪ ਕਰਕੇ ਮੰਦਰਾਚਲ ਪਰਬਤ ਦੀ ਚੋਟੀ ਉੱਤੇ ਤਪ ਕਰਨ ਚਲਿਆ ਗਿਆ। ਜਦ ਇੱਕ ਲੱਤ ਉੱਤੇ ਖੜਾ ਹੋ ਕੇ ਬਾਹਾਂ ਉੱਚੀਆਂ ਕਰਕੇ ਉਸਨੇ ਬੜਾ ਕਠਿਨ ਤਪ ਕੀਤਾ, ਤਾਂ ਉਸਦੀਆਂ ਜਟਾਂ ਵਿੱਚੋਂ ਅਗਨੀ ਦਾ ਧੂੰਆਂ ਇਤਨਾ ਬਹੁਤ ਨਿਕਲਣ ਲੱਗਾ ਕਿ ਜਗਤ ਵਿੱਚ ਉਸ ਦੇ ਫੈਲ ਜਾਣ ਕਰਕੇ ਸਾਰੇ ਆਦਮੀ ਤੇ ਦੇਵਤੇ ਦੁਖੀ ਹੋ ਕੇ ਬ੍ਰਹਮਾ ਪਾਸ ਗਏ। ਸਭ ਨੇ ਬੇਨਤੀ ਕੀਤੀ, ਆਪ ਨਿਚਿੰਤ ਹੋ ਕੇ ਬੈਠੇ ਹੋ। ਹਿਰਨਕਸ਼ਪ ਦੇ ਘੋਰ ਤਪ ਕਰਕੇ ਜਗਤ ਵਿੱਚ ਬਹੁਤ ਡਰ ਫੈਲ ਗਿਆ ਹੈ। ਸਭ ਦੀ ਜੀਵ ਜਿਹੜੇ ਨੇ ਉਹ ਦੁਖੀ ਆ, ਉਸ ਦਾ ਕੋਈ ਉਪਾਅ ਕਰੋ। ਅਸਾਂ ਸੁਣਿਆ ਕਿ ਤੁਹਾਡੀ ਬ੍ਰਹਮਪੁਰੀ ਵੀ ਲੈਣ ਨੂੰ ਇੱਛਾ ਰੱਖਦਾ ਹੈ। ਹੁਣ ਤੁਸੀਂ ਕੋਈ ਇਸ ਦਾ ਉਪਾਅ ਨਹੀਂ ਕਰੋਗੇ ਤਾਂ ਪੁੰਨੀ ਤੇ ਪਾਪੀ ਦਾ ਭੇਦ ਮਿਟ ਜਾਏਗਾ, ਜਗਤ ਵਿੱਚ ਉਲਟੀ ਰੀਤ ਚੱਲ ਪਵੇਗੀ। ਦੇਵਤਿਆਂ ਦੀ ਗੱਲ ਸੁਣ ਕੇ ਆਪਣੇ ਭਲੇ ਦੀ ਵਿਚਾਰ ਕੇ ਬ੍ਰਹਮਾ ਉੱਥੇ ਚਲਾ ਗਿਆ ਜਿੱਥੇ ਹਿਰਨਕਸ਼ਪ ਤਪ ਕਰਦਾ ਸੀ। ਉਸ ਦਾ ਕਠਿਨ ਤਪ ਵੇਖ ਕੇ ਬ੍ਰਹਮਾ ਬੜਾ ਹੈਰਾਨ ਹੋ ਗਿਆ। ਉਸਨੇ ਉੱਚੀ ਆਵਾਜ਼ ਨਾਲ ਹਿਰਨਕਸ਼ਪ ਨੂੰ ਆਖਿਆ, ਹੇ ਪੁੱਤਰ, ਉੱਠੋ।
ਤੂੰ ਬੜਾ ਉਗਰ ਤਪ ਕੀਤਾ ਹੈ। ਮੈਂ ਤੇਰੇ ਤੇ ਪ੍ਰਸੰਨ ਹਾਂ। ਜੋ ਤੇਰੀ ਇੱਛਾ ਹੈ, ਵਰ ਮੰਗ ਲੈ। ਪਰੰਤੂ ਬ੍ਰਹਮਾ ਨੇ ਹਿਰਨਕਸ਼ਪ ਤੋਂ ਜੋ ਘਾਸ ਫੂਸ ਜੰਮਿਆ ਹੋਇਆ ਸੀ, ਉਸ ਨੂੰ ਦੂਰ ਕਰਕੇ ਪਾਣੀ ਦਾ ਛਿੱਟਾ ਮਾਰ ਕੇ ਹਿਰਨਕਸ਼ਪ ਨੂੰ ਸਾਵਧਾਨ ਕੀਤਾ। ਬ੍ਰਹਮਾ ਨੂੰ ਵੇਖ ਕੇ ਉਹਦੀ ਬੜੀ ਉਸਤਤੀ ਕੀਤੀ ਅਤੇ ਬਾਰੰਬਾਰ ਨਮਸਕਾਰ ਕਰਕੇ ਬੇਨਤੀ ਕੀਤੀ, ਜੇ ਮੈਨੂੰ ਵਰ ਦਿੰਦੇ ਹੋ ਤਾਂ ਇਹ ਦਿਓ, ਜਿੱਥੋਂ ਤੱਕ ਤੁਹਾਡੀ ਸ੍ਰਿਸ਼ਟੀ ਦੀ ਰਚਨਾ ਹੈ, ਉਸ ਵਿੱਚ ਕਿਸੇ ਥਾਂ ਵੀ ਮੇਰੇ ਨਾ ਰਾਤੀ ਮਰਾਂ, ਨਾ ਦਿਨੇ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਆਕਾਸ਼ ਵਿੱਚ ਮਰਾਂ, ਨਾ ਪ੍ਰਿਥਵੀ ਤੇ ਮਰਾਂ, ਨਾ ਕਿਸੇ ਸ਼ਸਤਰ ਨਾਲ ਮਰਾਂ, ਨਾ ਕਿਸੇ ਸੱਪ ਆਦਿ ਨਾਲ ਮੇਰੀ ਮੌਤ ਹੋਵੇ। ਤਿੰਨਾਂ ਲੋਕਾਂ ਦੇ ਮੇਰਾ ਨਿਕੰਟਕ ਰਾਜ ਹੋਵੇ। ਬ੍ਰਹਮਾ ਨੇ ਕਿਹਾ, ਏਵਮ ਸਤੈ, ਇਸ ਤਰ੍ਹਾਂ ਹੀ ਹੋਵੇਗਾ। ਹਿਰਨਕਸ਼ਪ ਇਹ ਵਰ ਲੈ ਕੇ ਬੜਾ ਪ੍ਰਸੰਨ ਹੋਇਆ। ਤਿੰਨਾਂ ਲੋਕਾਂ ਨੂੰ ਜਿੱਤ ਕੇ ਸਵਰਗਾਂ ਵਿੱਚ ਆਪਣੀ ਰਾਜਧਾਨੀ ਬਣਾ ਕੇ ਬਿਨ ਸੁਖ ਭੋਗਣ ਲੱਗਾ। ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਤੋਂ ਬਿਨਾਂ ਸਾਰੇ ਦੇਵਤੇ ਹਿਰਨਕਸ਼ਪ ਦੀ ਪੂਜਾ ਕਰਨ ਲੱਗ ਪਏ। ਸੂਰਜ, ਚੰਦਰਮਾ ਤੇ ਇੰਦਰ ਆਦਿ ਦੇਵਤੇ ਭੈਭੀਤ ਹੋ ਗਏ। ਸਾਰਿਆਂ ਮਿਲ ਕੇ ਵਿਸ਼ਨੂੰ ਪਾਸ ਜਾ ਕੇ ਅਨੇਕ ਪ੍ਰਕਾਰ ਦੀ ਉਸਤਤੀ ਕਰਕੇ ਬੇਨਤੀ ਕੀਤੀ, ਹੇ ਜਗਤ ਦੇ ਮਾਲਕ,
ਇਸ ਦੁਖਦਾਈ ਦੈਂਤ ਨੂੰ ਮਾਰ ਕੇ ਸਾਡੀ ਪੀੜਾ ਦੂਰ ਕਰੋ। ਤਦ ਆਕਾਸ਼ ਤੋਂ ਬਾਣੀ ਹੋਈ, ਇਸ ਦੇ ਘਰ ਇੱਕ ਸ੍ਰੇਸ਼ਟ ਪੁੱਤਰ ਪੈਦਾ ਕਰਾਂਗੇ, ਉਸ ਨਾਲ ਇਹ ਵੈਰ ਕਰੇਗਾ, ਉਸ ਦੀ ਰੱਖਿਆ ਵਾਸਤੇ ਮੈਂ ਜਗਤ ਵਿੱਚ ਪ੍ਰਗਟ ਹੋ ਕੇ ਇਸ ਨੂੰ ਮਾਰਾਂਗਾ। ਇਹ ਆਕਾਸ਼ ਬਾਣੀ ਸੁਣ ਕੇ ਸਾਰੇ ਦੇਵਤੇ ਪ੍ਰਸੰਨ ਹੋ ਗਏ ਤੇ ਆਪੋ ਆਪਣੇ ਸਥਾਨਾਂ ਤੇ ਚਲੇ ਗਏ। ਸੋ ਅੱਗੇ ਰਾਤ ਨੂੰ ਦਿਨ ਨੂੰ ਵਿਸ਼ਨੂੰ ਭਗਤੀ ਵਿੱਚ ਮਗਨ ਰਹਿੰਦਾ। ਕੁਝ ਸਮੇਂ ਉਪਰੰਤ ਮੇਰੇ ਪਿਤਾ ਨੇ ਮੈਨੂੰ ਦੈਂਤਾਂ ਦੇ ਗੁਰੂ ਸ਼ੁਕਰ ਦੇ ਪੁੱਤਰਾਂ ਸੰਢਾ ਮਰਕਾ ਪਾਸ ਪੜ੍ਹਨੇ ਪਾ ਦਿੱਤਾ। ਉਹ ਮੈਨੂੰ ਜੋ ਕੁਛ ਰਾਜਨੀਤੀ ਆਦਿਕ ਪੜ੍ਹਾਉਂਦੇ ਸੀ, ਪ੍ਰਹਿਲਾਦ ਨੇ ਕਿਹਾ, ਮੈਂ ਕੁਝ ਨਾ ਪੜ੍ਹਦਾ ਤੇ ਸਦਾ ਨਾਮ ਸਿਮਰਨ ਚ ਲੱਗਾ ਰਹਿੰਦਾ। ਇੱਕ ਦਿਨ ਮੈਨੂੰ ਪਿਤਾ ਜੀ ਨੇ ਗੋਦੀ ਵਿੱਚ ਬਿਠਾ ਕੇ ਬੜੇ ਪਿਆਰ ਨਾਲ ਆਖਿਆ, ਪੁੱਤਰ, ਜੋ ਕੁਛ ਤੂੰ ਪੜ੍ਹਿਆ ਹੈ ਉਹ ਮੈਨੂੰ ਸੁਣਾ। ਪਿਤਾ ਦੀ ਗੱਲ ਸੁਣ ਕੇ ਮੈਂ ਕਿਹਾ, ਪਿਤਾ ਜੀ, ਕਿ ਘਰ ਬਾਰ ਦੁੱਖਾਂ ਦਾ ਘਰ ਹੈ, ਇਸ ਨੂੰ ਤਿਆਗ ਕੇ ਵਿਸ਼ਨੂੰ ਦੀ ਭਗਤੀ ਕਰਕੇ ਉੱਤਮ ਪਦਵੀ ਪ੍ਰਾਪਤ ਕਰੋ। ਜਦ ਮੇਰੀ ਇਹ ਗੱਲ ਮੇਰੇ ਪਿਤਾ ਨੇ ਸੁਣੀ ਤਾਂ ਬਹੁਤ ਹੈਰਾਨਗੀ ਨਾਲ ਹੱਸ ਕੇ ਸੰਢੇ ਨੂੰ ਕਹਿਣ ਲੱਗੇ, ਇਸ ਬੱਚੇ ਦੀ ਜੋ ਉਲਟੀ ਮੱਤ ਹੈ, ਇਸ ਨੂੰ ਕਿਸਨੇ ਸਿਖਾਈ ਹੈ? ਇਸ ਨੂੰ ਕਿਸੇ ਰਿਖੀ ਪਾਸ ਨਾ ਬੈਠਣ ਦਿਆ ਕਰੋ। ਜਿਹੜਾ ਇਹਨੂੰ ਪੁੱਠੀਆਂ ਸਿੱਧੀਆਂ ਸਿਖਾਉਂਦਾ ਹੈ, ਇਸ ਨੂੰ ਆਪਣੇ ਪਾਸ ਇਕੱਲਾ ਰੱਖ ਕੇ ਪੜ੍ਹਾਓ। ਸੰਢੇ ਨੇ ਮੈਨੂੰ ਵੱਖਰਿਆ ਕਰਕੇ ਪੁੱਛਿਆ, ਗੱਲ ਤੈਨੂੰ ਕਿਸਨੇ ਸਿਖਾਈ ਹੈ ਜਾਂ ਤੈਨੂੰ ਆਪਣੇ ਆਪ ਬੁੱਝੀ ਹੈ? ਫਿਰ ਇਹ ਗੱਲ ਵਿਸ਼ਨੂੰ ਦੀ ਭਗਤੀ ਵਾਲੀ ਕਦੇ ਨਹੀਂ ਕਹਿਣੀ। ਮੈਂ ਕਿਹਾ, ਉਸਤਾਦ ਜੀ, ਮੈਨੂੰ ਤਾਂ ਹੋਰ ਕੋਈ ਦੂਜਾ ਨਜ਼ਰ ਨਹੀਂ ਆਉਂਦਾ, ਪਰਮਾਤਮਾ ਹੀ ਪਰਿਪੂਰਨ ਪਰਮਾਤਮਾ ਹੈ। ਤਦ ਸੰਢਾ ਮਰਕਾ ਵਿਚਾਰ ਸੁਣ ਕੇ, ਇਹ ਡੰਡ ਦਿੱਤੇ ਤੋਂ ਬਿਨਾਂ ਹੀ ਨਹੀਂ ਸੁਧਰੇਗਾ, ਮੈਨੂੰ ਡਰਾ ਧਮਕਾ ਕੇ ਪੜ੍ਹਾਉਣ ਲੱਗੇ। ਕੁਝ ਸਮੇਂ ਉਪਰੰਤ ਜਦ ਫੇਰ ਮੈਨੂੰ ਪਿਤਾ ਜੀ ਨੇ ਬੜੇ ਪਿਆਰ ਨਾਲ ਪੁੱਛਿਆ, "ਏ ਪੁੱਤਰ ਜੀ, ਸੁਣਾਓ ਹੁਣ ਕੀ ਪੜ੍ਹਿਆ ਹੈ?" ਤਾਂ ਪਿਤਾ ਜੀ ਨੂੰ ਮੈਂ ਕਿਹਾ ਕਿ ਹਰੀ ਜਸ ਪੜ੍ਹਨ ਸੁਣਨ ਤੇ ਵਿਸ਼ਨੂੰ ਭਗਤੀ ਤੋਂ ਬਿਨਾਂ ਹੋਰ ਸਭ ਪੜ੍ਹਨਾ ਵਿਅਰਥ ਹੈ। ਸੋ ਮੈਨੂੰ ਵੀ ਅਤੇ ਪਿਤਾ ਨੇ ਸੰਢੇ ਮਰਕੇ ਨੂੰ ਵੀ ਖੋਟੀਆਂ ਖਰੀਆਂ ਸੁਣਾਈਆਂ ਤੇ ਪੁੱਤਰ ਤੂੰ ਖੋਟੀ ਮੱਤ ਕਿੱਥੋਂ ਸਿੱਖੀ ਹੈ, ਸਾਰੀਆਂ ਗੱਲਾਂ ਮੈਨੂੰ ਕਿਸ ਨੇ ਨਹੀਂ ਸਿਖਾਈਆਂ। ਸੋ ਬੜਾ ਘਰ ਦੇ ਵਿੱਚ ਰੌਲਾ ਪਿਆ। ਮੇਰਾ ਪਿਤਾ ਕ੍ਰੋਧ ਨਾਲ ਗਰਜਿਆ, ਮੈਨੂੰ ਗੋਦੀ ਵਿੱਚੋਂ ਬਾਹਰ ਸੁੱਟ ਕੇ ਕਹਿਣ ਲੱਗਾ, ਇਹ ਮੇਰਾ ਪੁੱਤਰ ਹੀ ਨਹੀਂ, ਮੇਰੇ ਘਰ ਕਲੰਕ ਪੈਦਾ ਹੋ ਗਿਆ। ਮੇਰੇ ਭਾਈ ਦੇ ਕਾਤਲ ਦੀ ਇਹ ਮੈਨੂੰ ਭਗਤੀ ਕਰਨੀ ਦੱਸਦਾ ਹੈ, ਇਹਨੂੰ ਫੜ ਕੇ ਲੈ ਜਾਓ, ਮਾਰ ਮੁਕਾ ਦਿਓ। ਸੁਣ ਕੇ ਗੁੱਸੇ ਨਾਲ ਮੈਨੂੰ ਤ੍ਰਿਸ਼ੂਲਾਂ ਤੇ ਕਿਰਪਾਨਾਂ ਨਾਲ ਮਾਰਨ ਲੱਗੇ ਦੈਂਤ, ਪਰ ਨਿਰੰਕਾਰ ਨੇ ਮੈਨੂੰ ਉਹਨਾਂ ਤੋਂ ਬਚਾ ਲਿਆ। ਦੈਂਤਾਂ ਦੇ ਸਭ ਵਾਰ ਵਿਅਰਥ ਗਏ। ਹਿਰਨਕਸ਼ਪ ਇਹ ਗੱਲ ਵੇਖ ਕੇ ਬੜਾ ਹੈਰਾਨ ਹੋਇਆ, ਕਹਿਣ ਲੱਗਾ, ਇਸ ਤਰ੍ਹਾਂ ਨਹੀਂ ਮਰੇਗਾ, ਇਹਨੂੰ ਮਸਤਕ ਹਾਥੀ ਦੇ ਅੱਗੇ ਪਾ ਕੇ ਚੂਰ ਚੂਰ ਕਰ ਦਿਓ। ਹਾਥੀ ਦੀ ਮਾਰ ਤੋਂ ਹੀ ਬਚ ਜਾਵੇ, ਸੱਪ ਲੜਾਓ, ਇਸ ਤਰ੍ਹਾਂ ਵੀ ਨਾ ਮਰੇ, ਖਾਣੇ ਵਿੱਚ ਜ਼ਹਿਰ ਦੇ ਕੇ ਮਾਰ ਦਿਓ, ਜਿੰਦਾ ਰੱਖਣ ਯੋਗ ਨਹੀਂ। ਪਰ ਮੈਨੂੰ ਹਾਥੀ, ਸੱਪ ਤੇ ਜ਼ਹਿਰ ਤੋਂ ਪਰਮਾਤਮਾ ਨੇ ਬਚਾ ਲਿਆ, ਮੈਨੂੰ ਖੇਦ ਨਾ ਹੋਇਆ। ਫਿਰ ਇੱਕ ਦਿਨ ਮੇਰੇ ਹੱਥ ਪੈਰ ਬੰਨ੍ਹ ਕੇ ਉੱਚੇ ਪਹਾੜ ਤੋਂ ਹੇਠਾਂ ਸੁੱਟ ਦਿੱਤਾ। ਜਦ ਮੈਂ ਇੱਥੋਂ ਵੀ ਪ੍ਰਭੂ ਕਿਰਪਾ ਨਾਲ ਬਚ ਗਿਆ, ਮੈਨੂੰ ਪਾਣੀ ਵਿੱਚ ਡੁਬਾ ਦਿੱਤਾ। ਜਦ ਇੱਥੇ ਵੀ ਪਰਮਾਤਮਾ ਨੇ ਮੇਰੀ ਰੱਖਿਆ ਕੀਤੀ। ਫਿਰ ਤੇਜ਼ ਅਗਨੀ ਵਿੱਚ ਪਾ ਕੇ ਜਦ ਸਾੜਨ ਲੱਗੇ, ਉੱਥੇ ਵੀ ਬਚ ਗਿਆ। ਫਿਰ ਮੈਨੂੰ ਭੁੱਖਾ ਤਿਹਾਇਆ ਰੱਖਿਆ ਗਿਆ। ਸਾਰੇ ਯਤਨ ਜਦੋਂ ਨਿਸਫਲ ਹੋਏ, ਹਿਰਨਕਸ਼ਪ ਬੜਾ ਚਿੰਤਾਤੁਰ ਹੋ ਗਿਆ। ਸੰਡਾ ਮਰਕਾ ਨੇ ਰਾਜੇ ਨੂੰ ਆਖਿਆ, ਤੁਸੀਂ ਚਿੰਤਾਤੁਰ ਨਾ ਹੋਵੋ, ਅਜੇ ਬੱਚਾ ਹੈ, ਜਦ ਸਿਆਣਾ ਹੋ ਜਾਵੇਗਾ ਸਮਝ ਆਏਗਾ। ਇਸ ਨੂੰ ਅਸੀਂ ਆਪਣੇ ਸ਼ੁਕਰ ਪ੍ਰੋਹਤ ਪਾਸ ਰਾਜਨੀਤੀ ਪੜ੍ਹਾਵਾਂਗੇ। ਰਾਜੇ ਨੇ ਕਿਹਾ, ਠੀਕ ਹੈ, ਇਹਨੂੰ ਤਦ ਤੱਕ ਕੋਠੜੀ ਵਿੱਚ ਬੰਦ ਕਰਕੇ ਰੱਖੋ ਜਦ ਤੱਕ ਸ਼ੁਕਰ ਪ੍ਰੋਹਤ ਨਾ ਆ ਜਾਵੇ। ਤਦ ਸੰਡਾ ਮਰਕਾ ਨੇ ਮੈਨੂੰ ਆਪਣੇ ਘਰ ਕੋਠੜੀ ਵਿੱਚ ਬੰਦ ਕਰ ਦਿੱਤਾ ਤੇ ਜਦੋਂ ਆਉਂਦੇ ਮੈਨੂੰ ਆਪਣਾ ਪਾਠ ਹੀ ਪੜ੍ਹਾਉਂਦੇ, ਪਰ ਮੈਂ ਉਹਨਾਂ ਦਾ ਪੜ੍ਹਾਇਆ ਪਾਠ ਮਨ ਵਿੱਚ ਨਾ ਰੱਖਦਾ, ਕਰਤਾਰ ਦੇ ਸਿਮਰਨ ਨਾਲ ਜੁੜਿਆ ਰਹਿੰਦਾ। ਸੋ ਇਸੇ ਤਰ੍ਹਾਂ ਹੀ ਸੰਸਾਰ ਤੇ ਇਹ ਚੱਲਦਾ ਰਿਹਾ ਅੱਗੇ ਤੋਂ ਅੱਗੇ। ਤੇ ਗੁਰੂ ਸਵਾਰਿਓ, ਜਦੋਂ ਮੇਰਾ ਪਿਤਾ ਮੰਦਰਾਚਲ ਪਰਬਤ ਤੇ ਤਪੱਸਿਆ ਕਰਦਾ ਸੀ, ਇੰਦਰ ਨੇ ਦੇਵਤਿਆਂ ਦੀ ਫੌਜ ਲੈ ਕੇ ਆਣ ਕੇ ਬੜਾ ਭਾਰੀ ਯੁੱਧ ਕੀਤਾ। ਯੁੱਧ ਕਰਕੇ ਦੈਂਤਾਂ ਤੇ ਰਾਜੇ ਨੂੰ ਜਿੱਤ ਉਸ ਦੀ ਰਾਜਧਾਨੀ ਮੁਲਤਾਨ ਨੂੰ ਲੁੱਟ ਲਿਆ। ਉਸ ਸਮੇਂ ਮੇਰੀ ਮਾਤਾ ਨੂੰ ਫੜ ਕੇ ਇੰਦਰਪੁਰੀ ਲੈ ਗਿਆ। ਰਸਤੇ ਵਿੱਚ ਉਹਨੂੰ ਨਾਰਦ ਮੁਨੀ ਮਿਲਿਆ। ਮੁਨੀ ਨੇ ਇੰਦਰ ਨੂੰ ਆਖਿਆ, ਏ ਦੇਵਰਾਜ, ਤੁਸੀਂ ਬਿਨਾਂ ਅਪਰਾਧ ਇਸ ਇਸਤਰੀ ਨੂੰ ਫੜ ਲਿਆਂਦਾ ਹੈ, ਮੇਰਾ ਕਿਹਾ ਮੰਨ ਤੇ ਤੁਰੰਤ ਛੱਡ ਦੇ। ਨਾਰਦ ਦੀ ਗੱਲ ਸੁਣ ਕੇ ਇੰਦਰ ਨੇ ਕਿਹਾ ਕਿ ਇਸ ਇਸਤਰੀ ਦੇ ਗਰਭ ਵਿੱਚ ਬਹੁਤ ਬਲਵਾਨ ਪੁੱਤਰ ਹੈ, ਮੈਂ ਇਸ ਨੂੰ ਜੰਮਦੇ ਨੂੰ ਹੀ ਮਾਰਨ ਵਾਸਤੇ ਵੱਡਾ ਹੋ ਕੇ ਮੇਰੇ ਨਾਲ ਯੁੱਧ ਨਾ ਕਰੇ, ਇਸ ਇਸਤਰੀ ਨੂੰ ਫੜ ਕੇ ਲੈ ਚੱਲਿਆ ਹਾਂ। ਨਾਰਦ ਨੇ ਕਿਹਾ, ਇਹਦਾ ਪੁੱਤਰ ਤੇਰੇ ਪਾਸੋਂ ਮਾਰਿਆ ਨਹੀਂ ਜਾਏਗਾ, ਇਹ ਹਰੀ ਭਗਤ ਆਤਮ ਗਿਆਨੀ ਤੇ ਫਿਰ ਕੌਣ ਹੈ, ਸੋ ਇਸ ਨੂੰ ਮਾਰ ਨਾ ਕਰੇ। ਇੰਦਰ ਨੇ ਰਿਖੀ ਦੀ ਗੱਲ ਸੁਣ ਕੇ ਮੇਰੀ ਮਾਂ ਨੂੰ ਛੱਡ ਦਿੱਤਾ। ਨਾਰਦ ਮੁਨੀ ਦਇਆ ਕਰਕੇ ਮੇਰੀ ਮਾਂ ਨੂੰ ਆਪਣੇ ਘਰ ਲੈ ਆਇਆ। ਜਦ ਤੱਕ ਮੇਰਾ ਪਤੀ ਨਹੀਂ ਆਉਂਦਾ ਤਦ ਤੱਕ ਤੂੰ ਨਿਰਭੈ ਹੋ ਕੇ ਸਾਡੇ ਰਿਖੀਆਂ ਪਾਸ ਰਹੋ। ਇਸ ਤਰ੍ਹਾਂ ਮੇਰੀ ਮਾਤਾ ਰਿਖੀਆਂ ਦੀ ਸੇਵਾ ਕਰਕੇ ਸਮਾਂ ਬਤੀਤ ਕਰਨ ਲੱਗੀ। ਉਸ ਸਮੇਂ ਨਾਰਦ ਮੁਨੀ ਜੋ ਮੈਨੂੰ ਹਰੀ ਭਗਤੀ ਦਾ ਉਪਦੇਸ਼ ਦਿੰਦਾ ਰਿਹਾ, ਹੁਣ ਮੈਂ ਤੁਹਾਨੂੰ ਸੁਣਾਇਆ ਹੈ। ਜਨਮ ਦਾ ਮੂਲ ਅਗਿਆਨ, ਪਾਪ ਪੁੰਨ ਦਾ ਹੰਕਾਰ ਧਾਰਨ ਕਰਕੇ ਅਨੇਕਾਂ ਜੂਨਾਂ ਵਿੱਚ ਜੀਵ ਦੁੱਖ ਪਾਉਂਦਾ ਹੈ। ਵਾਸਨਾ ਤੋਂ ਮਨ ਨੂੰ ਦੂਰ ਕਰਕੇ ਮਨ ਭਾਉਂਦੇ ਆਨੰਦ ਦੀ ਪ੍ਰਾਪਤੀ ਕਰਦਾ ਹੈ। ਵਿਸ਼ਨੂੰ ਦੀ ਨਿਸ਼ਕਾਮ ਭਗਤੀ ਕਰਕੇ ਸਦਾ ਆਨੰਦ ਦੀ ਪ੍ਰਾਪਤੀ ਕਰੋ। ਉਪਦੇਸ਼ ਸੁਣ ਕੇ ਸਾਰੇ ਬਾਲਕਾਂ ਦੇ ਹਿਰਦੇ ਵਿੱਚ ਦੁੱਖਾਂ ਦਾ ਨਾਸ਼ ਕਰਨ ਵਾਲੀ ਭਗਤੀ ਪੈਦਾ ਹੋ ਗਈ। ਸ਼ੁਕਰ ਦੇ ਪੁੱਤਰਾਂ ਸੰਡਾ ਮਰਕਾ ਨੇ ਜਦ ਰੀਤੀ ਵੇਖੀ, ਤਤਕਾਲ ਮੈਨੂੰ ਮੇਰੇ ਪਿਤਾ ਪਾਸ ਲੈ ਗਿਆ। ਕਹਿੰਦਾ, ਸਾਂਭੋ ਇਹਨੂੰ, ਇਹਨੇ ਤਾਂ ਅਗਾਂਹ ਬੱਚੇ ਵੀ ਸਾਰੇ ਵਿਗਾੜ ਦਿੱਤੇ ਨੇ, ਕੋਈ ਵੀ ਆਖੀ ਨਹੀਂ ਮੰਨਦਾ। ਰਾਜੇ ਨੇ ਗੁੱਸੇ ਵਿੱਚ ਆ ਕੇ ਤਲਵਾਰ ਫੜ ਲਈ। ਦੱਸ, ਇਸ ਵੇਲੇ ਤੇਰਾ ਕੌਣ ਰਾਖਾ ਹੈ? ਮੈਂ ਕਿਹਾ, ਮੇਰਾ ਇਸ ਵੇਲੇ ਰਾਖਾ ਪ੍ਰਭੂ ਹੈ। ਮੇਰੀ ਗੱਲ ਸੁਣ ਕੇ ਜਦ ਰਾਜੇ ਨੇ ਗੁੱਸੇ ਨਾਲ ਮੈਨੂੰ ਮਾਰਨ ਵਾਸਤੇ ਤਲਵਾਰ ਚੁੱਕੀ, ਉਸੇ ਸਮੇਂ ਥੰਮ ਵਿੱਚੋਂ ਬੜੇ ਜ਼ੋਰ ਦੀ ਭਿਆਨਕ ਆਵਾਜ਼ ਨਿਕਲੀ, ਜਿਸ ਨਾਲ ਸਾਰੇ ਦਰਬਾਰੀਆਂ ਨੇ ਕੰਨਾਂ ਵਿੱਚ ਉਂਗਲਾਂ ਲੈ ਲਈਆਂ, ਡਰਦੇ ਮਾਰੇ ਦਰਬਾਰ ਚੋਂ ਦੌੜ ਗਏ। ਥੰਮ ਵਿੱਚੋਂ ਇੱਕ ਭਿਆਨਕ ਨਰਸਿੰਘ ਰੂਪ ਪ੍ਰਗਟ ਹੋਇਆ।
ਜਿਸ ਨੇ ਮੇਰੇ ਪਿਤਾ ਨੂੰ ਫੜ ਕੇ ਦਰਵਾਜ਼ੇ ਦੇ ਵਿਚਕਾਰ ਬੈਠ ਕੇ ਆਪਣੇ ਪੱਟਾਂ ਉੱਤੇ ਲੰਮਾ ਪਾ ਲਿਆ, ਆਪਣੇ ਨਹੁੰਆਂ ਨਾਲ ਉਸ ਦਾ ਢਿੱਡ ਪਾੜ ਕੇ ਉਹਦੀ ਮੌਤ ਕਰ ਦਿੱਤੀ। ਆਪਣੇ ਸਿੰਘਾਸਨ ਉੱਤੇ ਜਾ ਬੈਠੇ। ਕੌਤਕ ਵੇਖ ਕੇ ਦੇਵਤਿਆਂ ਨੇ ਫੁੱਲਾਂ ਦੀ ਵਰਖਾ ਕੀਤੀ। ਪ੍ਰਭੂ ਦੀ ਜੈ ਜੈਕਾਰ ਹੋਈ। ਨਰਸਿੰਘ ਦੇ ਰੂਪ ਨੂੰ ਵੇਖ ਕੇ ਦੂਰੋਂ ਹੀ ਨਮਸਕਾਰ ਕਰੀ ਜਾਂਦੇ, ਡਰਦਾ ਮਾਰਾ ਕੋਈ ਲਾਗੇ ਨਾ ਜਾਵੇ। ਤਦ ਬ੍ਰਹਮਾ ਤੇ ਲਕਸ਼ਮੀ ਨੂੰ ਬੇਨਤੀ ਕੀਤੀ, ਤੁਸੀਂ ਤਾਂ ਜਾ ਕੇ ਸ਼ਾਂਤ ਕਰੋ, ਭਿਆਨਕ ਰੂਪ ਨਿਵਾਰਨ ਕਰੋ। ਇਸ ਰੂਪ ਤੋਂ ਸਾਰੇ ਦੇਵਤੇ ਇੰਦਰਪੁਰੀ ਭੈਭੀਤ ਹੈ। ਲਕਸ਼ਮੀ ਵੀ ਭਿਆਨਕ ਰੂਪ ਤੋਂ ਡਰਦੀ ਪਾਸ ਨਾ ਜਾ ਸਕੀ। ਫਿਰ ਸਾਰੇ ਦੇਵਤੇ ਮੇਰੇ ਪਾਸ ਆ ਕੇ ਕਹਿਣ ਲੱਗੇ, ਭਗਤ ਜੀ, ਤੁਸੀਂ ਇਹਨਾਂ ਨੂੰ ਸ਼ਾਂਤ ਰੂਪ ਵਿੱਚ ਲਿਆਓ। ਤਦ ਮੈਂ ਅੱਗੇ ਹੋ ਕੇ ਨਰਸਿੰਘ ਰੂਪ ਪ੍ਰਭੂ ਦੇ ਚਰਨਾਂ ਦੇ ਉੱਤੇ ਸਿਰ ਰੱਖ ਕੇ ਬੇਨਤੀ ਕੀਤੀ, ਕਿਰਪਾ ਕਰਕੇ ਸ਼ਾਂਤ ਹੋ ਜਾਓ, ਸ਼ਾਂਤ ਸਰੂਪ ਦਿਖਾਓ। ਨਰਸਿੰਘ ਜੀ ਨੇ ਕਿਹਾ, ਪੁੱਤਰ, ਤੂੰ ਮੇਰਾ ਭਗਤ ਹੈ, ਜੋ ਮੰਗਣਾ ਹੈ ਮੰਗ ਲੈ। ਮੈਂ ਬੇਨਤੀ ਕੀਤੀ, ਮੇਰੇ ਮਨ ਦੀ ਸਭ ਵਾਸ਼ਨਾ ਮਰ ਗਈ ਹੈ, ਕੋਈ ਮੰਗਣ ਵਾਲੀ ਇੱਛਾ ਨਹੀਂ। ਨਰਸਿੰਘ ਨੇ ਫਿਰ ਕਿਹਾ, ਤੂੰ ਪ੍ਰੇਮੀ ਹੈ, ਮੇਰੀ ਆਗਿਆ ਮੰਨ ਕੇ ਕੁਝ ਜ਼ਰੂਰ ਮੰਗ ਲੈ। ਤਦ ਮੈਂ ਕਿਹਾ, ਜੇ ਆਪ ਕਿਰਪਾ ਕਰੋ ਤਾਂ ਸਦਾ ਆਪ ਜੀ ਦੀ ਭਗਤੀ ਪ੍ਰੀਤੀ ਬਣੀ ਰਹੇ। ਪ੍ਰਭੂ ਨੇ ਪ੍ਰਸੰਨ ਹੋ ਕੇ ਮੈਨੂੰ ਸਦਾ ਹੀ ਦੋਵਾਂ ਲੋਕਾਂ ਦਾ ਸੁੱਖ ਪ੍ਰਾਪਤ ਰਹੇਗਾ। ਸਾਰੇ ਦੈਂਤਾਂ ਦਾ ਤੂੰ ਮਹਾਰਾਜਾ ਹੋਵੇਂਗਾ, ਬਹੁਤ ਸਮਾਂ ਰਾਜ ਭੋਗੇਗਾ। ਇਹ ਵਾਕ ਸੁਣ ਕੇ ਮੈਂ ਬੇਨਤੀ ਕੀਤੀ, ਕਿਰਪਾ ਕਰਕੇ ਮੇਰੇ ਪਿਤਾ ਦੇ ਗੁਨਾਹ ਮਾਫ ਕਰਕੇ ਉਸ ਨੂੰ ਮੁਕਤੀ ਦਾਨ ਦੇ ਦਿਓ। ਇਸ ਪਰ ਨਰਸਿੰਘ ਰੂਪ ਪ੍ਰਸੰਨ ਹੋ ਕੇ ਬੋਲੇ, ਜਿਸ ਕੁਲ ਵਿੱਚ ਤੂੰ ਭਗਤ ਪੈਦਾ ਹੋਇਆ ਨਾ, ਉਹਦੀਆਂ 21 ਕੁਲਾਂ ਮੁਕਤ ਹੋਣਗੀਆਂ ਤੇ ਮਾਤਾ ਪਿਤਾ ਤਾਂ ਨਿਸ਼ਚੇ ਹੀ ਮੁਕਤ ਪ੍ਰਾਪਤ ਹੋ ਜਾਂਦੇ ਨੇ। ਇਸ ਤਰ੍ਹਾਂ ਬਚਨ ਕਰਕੇ ਮੈਨੂੰ ਰਾਜ ਤਿਲਕ ਦੇ ਕੇ ਨਰਸਿੰਘ ਜੀ ਸਾਰਿਆਂ ਦੇ ਵੇਖਦਿਆਂ ਹੀ ਅੰਤਰ ਧਿਆਨ ਹੋ ਗਏ ਤੇ ਮੈਨੂੰ ਇਸ ਤਰ੍ਹਾਂ ਉਹਨਾਂ ਨੇ ਰਾਜ ਭਾਗ ਦਿੱਤਾ। ਸੋ ਗੁਰੂ ਸਵਾਰਿਓ, ਇਹ ਸੀ ਭਗਤ ਪ੍ਰਹਿਲਾਦ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈ। ਉਹਦਾ ਇਤਿਹਾਸ ਸੰਪੂਰਨ ਰੂਪ ਵਿੱਚ ਆਪ ਜੀ ਸਾਹਮਣੇ ਰੱਖਿਆ ਹੈ। ਆਸ ਹੈ ਕਿ ਆਪ ਉਸੇ ਤਰ੍ਹਾਂ ਹੀ ਪਹਿਲਾਂ ਵਾਂਗ ਹੀ ਪਿਆਰ ਬਖਸ਼ਿਸ਼ ਕਰਦੇ ਰਹੋਗੇ। ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।